ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਆਏ ਦੀ ਸਾਹਨੇਵਾਲ ਐਗਜੀਬਿਸ਼ਨ ਮੇਲੇ ਤੇ। ਇੱਥੇ ਆਪਾਂ ਖੜੇ ਹਾਂ Dashmesh ਵਾਲਿਆਂ ਦੀ ਸਟਾਲ ਵਿੱਚ, ਜੋ ਇਹਨਾਂ ਦੀ 2024 ਮਾਡਲ straw reaper ਤੇ ਕੰਬਾਈਨ ਆਉਂਦੀ ਆ, ਉਹਦੇ ਬਾਰੇ ਆਪਾਂ ਵੀਰ ਜੀ ਤੋਂ ਜਾਣਕਾਰੀ ਲਵਾਂਗੇ ਸਾਰੀ ਵੀ ਕੀ ਕੀ ਇਹਨਾਂ ਦੇ ਵਿੱਚ ਨਵੀਆਂ ਚੀਜ਼ਾਂ ਐਡ ਕਰੀਆਂ ਨੇ, ਕੀ ਕੀ ਖਾਸੀਅਤ ਆ। ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜਿੱਥੇ ਤੁਸੀਂ 5000 ਤੇ ਪਹੁੰਚਾਇਆ, ਵੀਰ ਨੂੰ 10,000 ਤੇ ਪਹੁੰਚਾ ਦਿਓ। ਹੁਣ ਕਰਾਂ ਖਿੱਚ ਦਿਓ, ਚੱਕ ਦਿਓ ਫੱਟੇ। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਆਪਣਾ ਨਾਮ ਤੇ ਆਪਣੀ ਫਰਮ ਦਾ ਨਾਮ ਦੱਸ ਦਿਓ ਇੱਕ ਵਾਰ।
ਸਾਡਾ Dashmesh ਗਰੁੱਪ ਮਲੇਰਕੋਟਲਾ ਜੀ।
ਹਾਂਜੀ।
ਅਮਰਜੀਤ ਸਿੰਘ ਨਾਮ ਮੇਰਾ।
ਠੀਕ ਹੈ ਜੀ।
ਹਾਂਜੀ, ਤੇ ਆਪਾਂ ਇਹ ਲੈ ਕੇ ਆਏ ਹਾਂ ਐਗਜੀਬਿਸ਼ਨ ਦੇ ਵਿੱਚ ਤੁਹਾਨੂੰ combine, AC combine, straw reaper, laser leveller, rotavator and round baler ਇਹ ਤੁਹਾਨੂੰ ਦੇਖਣ ਨੂੰ ਮਿਲੂਗਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਕਾਫੀ ਹੱਦ ਲੱਗੇ ਹੋਏ ਨੇ ਸਾਰੀਆਂ ਚੀਜ਼ਾਂ। ਕਿਸਾਨ ਵੀਰੋ, ਤੁਹਾਨੂੰ ਦਿਖਾ ਦਿੰਨੇ ਆ, ਕੈਮਰਾ ਘੁਮਾ ਦਿੰਨੇ ਆ। ਯਾਨੀ ਹਰ ਇੱਕ ਤਰ੍ਹਾਂ ਦੇ ਇੰਪਲੀਮੈਂਟ ਉਹਨਾਂ ਦੇ ਪੂਰੇ ਵਧੀਆ ਇੰਪਲੀਮੈਂਟ ਹੁੰਦੇ ਨੇ, ਜੇ ਮੰਨੇ ਤਾਂ ਕੁਆਲਿਟੀ ਤੇ ਖਰੇ ਉਤਰਦੇ ਨੇ, ਇੱਕ ਨੰਬਰ ਕੁਆਲਿਟੀ ਤੇ। ਤੇ ਜਿਹੜੀ ਆਪਣੀ ਵੀਰੇ ਏਸੀ ਕੰਬਾਈਨ ਆਈ ਆ, ਤੇ ਇਹਦੇ ਵਿੱਚ ਕੀ ਖਾਸੀਅਤ ਆ?
ਹਾਂਜੀ, ਇਹ ਮੇਜ਼ ਕਟਰ ਦੇ ਨਾਲ ਲਿਆਂਦੀ ਆਪਾਂ, ਆਪਣਾ ਮੇਜ਼ ਕਟਰ ਆ, ਇਹ ਸਾਰੀਆਂ ਕੰਬਾਈਨਾਂ ਨੂੰ ਫਿੱਟ ਹੋ ਜਾਂਦਾ, ਕਿਸੇ ਵੀ ਕੰਪਨੀ ਤੁਸੀਂ ਕੰਬਾਈਨ ਲੈ ਲਓ।
ਠੀਕ ਆ। ਹਾਂਜੀ ਹਾਂਜੀ। ਠੀਕ ਹੈ।
ਤੇ AC model and non AC model, single thresher, double thresher ਦੋਨੋਂ ਮਾਡਲ ਹੈਗੇ ਨੇ ਆਪਣੇ ਕੋਲ।
ਠੀਕ ਆ।
ਬਾਕੀ ਸਿੰਗਲ ਲੀਵਰ ਗੇਅਰ ਬਾਕਸ ਦੇ ਵਿੱਚ ਆ, ਹਾਈ ਸਪੀਡ ਇਹਨੂੰ ਗੇਅਰ ਬਾਕਸ ਵਰਤਿਆ ਜਾਂਦਾ ਜੀ।
ਠੀਕ ਆ।
ਜੀ,
ਤੇ ਜੇ ਗੱਲ ਕਰੀਏ ਆਪਾਂ, ਚਲੋ ਟਾਈਮ ਆਪਣੇ ਕੋਲ ਘੱਟ ਆ, ਤੇ ਇੱਧਰ ਜੀ ਨਾਲ ਦਰਸ਼ਕਾਂ ਨੂੰ ਦਿਖਾ ਵੀ ਦਿੰਨੇ ਆ। ਯਾਨੀ ਹੁਣ ਤਾਂ ਤੁਸੀਂ ਬਾਹਰਲੀਆਂ ਕੰਬਾਈਨਾਂ ਨੂੰ ਵੀ ਮਾਤ ਪਾਉਂਦੇ ਹੋ ਡਿਜ਼ਾਈਨ ਪੱਖੋਂ, ਐਨ ਪੂਰੀਆਂ ਘੈਂਟ ਬਣਾਤੀਆਂ ਅਸੀਂ ਦੇਖਦੇ ਆ।
ਬਸ ਮਿਹਨਤ ਕਰੀਦੀ ਆ ਜੀ, ਅੱਗੇ ਕਿਸਾਨ ਭਰਾਵਾਂ ਦਾ ਸਹਿਯੋਗ ਹੈਗਾ ਜੋ ਇਹਨਾਂ ਨੂੰ ਖਰੀਦਦੇ ਨੇਗੇ, ਹਨਾ।
ਸਹੀ ਗੱਲ ਆ।
ਸਾਡਾ ਕੰਮ ਮਿਹਨਤ ਕਰਨ ਦਾ ਤੇ ਨਵੀਆਂ ਤੋਂ ਨਵੀਆਂ ਚੀਜ਼ਾਂ ਮਾਰਕੀਟ ਦੇ ਵਿੱਚ ਲੈ ਕੇ ਆਉਣ ਦਾ ਹੈਗਾ।
ਹਾਂਜੀ ਹਾਂ।
ਜਿਵੇਂ ਇਹ ਸਾਰੀ ਇਹ ਪਲੇਟ ਬੋਡੀ ਦੇ ਵਿੱਚ ਆ ਗਈ, ਜਿੰਨੀ ਵੀ ਇਹਦੀ ਚਾਸੀ ਆ ਸਾਰੀ ਇਹ ਸ਼ੀਟ ਮੈਟਲ ਦੀ ਬਣੀ ਹੋਈ ਆ, ਪੁਲੀਆਂ ਵਗੈਰਾ ਸਾਰੀਆਂ ਫੋਲਡੇਬਲ ਨੇ, gear single lever high speed gear box ਹੈਗਾ।
ਹਾਂਜੀ ਹਾਂ ਨੇ। ਠੀਕ ਆ ਜੀ। ਠੀਕ ਆ ਜੀ। ਹਾਂਜੀ
ਹਾਂਜੀ, ਸਿੰਗਲ ਤੇ ਡਬਲ ਥ੍ਰੈਸ਼ਰ ਦੋਨਾਂ ਦੇ ਵਿੱਚ ਇਹ ਤੁਹਾਨੂੰ ਆਪਣੀ ਕੰਬਾਈਨ ਅਵੇਲੇਬਲ ਮਿਲੂਗੀ ਜੀ।
ਹਾਂਜੀ ਹਾਂਜੀ। ਠੀਕ ਆ ਜੀ, ਠੀਕ ਆ। ਤੇ ਵਧੀਆ ਢੱਕਣ ਨਾਲ ਸਾਰੀ ਕਵਰ ਹੋ ਜਾਂਦੀ ਹੈ ਕਿ ਨਹੀਂ ਜੀ?
ਹਾਂਜੀ
ਯਾਨੀ ਡਿਜ਼ਾਈਨ ਬੜਾ ਸੋਹਣਾ ਲੱਗਿਆ ਜੀ ਸਾਨੂੰ, ਤੁਹਾਡਾ ਕਲਰ ਕੰਬੀਨੇਸ਼ਨ ਬਹੁਤ ਵਧੀਆ ਲੱਗਿਆ।
ਜੀ, ਹਾਈਡ੍ਰੋਲਿਕ ਔਗਰ ਹੈਗਾ ਇਹਦਾ।
ਹਾਂਜੀ ਹਾਂਜੀ।
ਹਾਂਜੀ ਹਾਂ,
ਤੇ ਆਓ ਸੋ ਬੈਕ ਸਾਈਡ ਤੇ ਵੀ ਚਲੇ ਘੁੰਮੇ ਆਉਂਦੇ ਆ, ਮਾੜਾ ਜਿਹਾ ਦੇ ਆਉਂਦੇ ਆ ਗੇੜਾ।
ਬੈਕ ਸਾਈਡ। ਹਾਂਜੀ ਹਾਂਜੀ,
ਤੇ ਇੱਧਰ ਵੀ ਲਾਈਟਾਂ ਵਗੈਰਾ ਬੜੀਆਂ ਵਧੀਆ ਦਿੱਤੀਆਂ ਨੇ ਜੀ ਇਹਨੂੰ।
ਆਉਂਦਾ ਜੀ, ਆਉਂਦਾ।
ਜੇ ਬੈਕ ਤੋਂ ਗੱਲ ਕਰੀਏ ਆਪਾਂ,
ਹਾਂ, ਲਾਈਟਾਂ ਸਾਰੀਆਂ LED ਨੇ ਗੀਆਂ ਇਹਦੀਆਂ। ਹਾਂਜੀ, ਪੇਂਟ ਕੁਆਲਿਟੀ ਵੀ ਤੁਹਾਨੂੰ।
ਹਾਂ, ਤੇ ਆ ਲੈਡਰ ਦੇਤੀ ਹੈ ਜੀ ਇੱਥੋਂ ਚੜ੍ਹਨ ਨੂੰ ਸਿੱਧੀ ਹੋ।
ਹਾਂਜੀ, ਇਹ ਪਿੱਛੋਂ ਆ ਜੀ ਚੜ੍ਹਦੀ
ਬਹੁਤ ਵਧੀਆ ਕਰਤਾ ਜੀ ਆ ਵੀ ਤੁਸੀਂ।
ਜੀ। ਇਹ ਡੀਲੈਕਸ ਮਾਡਲ ਆ, ਐਲੀਵੇਟਰ ਵਗੈਰਾ ਸਾਰੇ ਫੋਲਡੇਬਲ ਨੇ ਇਹਦੇ।
ਹਾਂਜੀ ਹਾਂਜੀ। ਆ ਦੇਖ ਲਓ ਕਿਸਾਨ ਵੀਰੋ।
ਹਾਂ, ਘਸਾਈ ਵਾਲੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਐਲੀਵੇਟਰ ਹੋ ਗਏ, ਫੀਡਰ ਦੀ ਨੀਚੋਂ ਸੀਟ ਹੋ ਗਈ, ਕਟਰ ਸਾਰਾ, ਸਾਰੇ SS ਦੇ ਬਣਦੇ ਨੇਗੇ।
ਹਾਂਜੀ ਹਾਂਜੀ। ਅੱਛਾ।
ਹਿੱਸਾ ਵਗੈਰਾ ਵੀ ਸਾਰਾ ਇਹਨੂੰ ਆਊਟ ਲੱਗਿਆ ਹੋਇਆ, ਬੱਟ ਤੇ ਝਟਕਾ ਨਹੀਂ ਦਿੰਦੀ।
ਹਾਂਜੀ ਹਾਂਜੀ।
ਹਾਂਜੀ ਜੀ,
ਸਾਰਾ ਸਟੇਨਲੈਸ ਸਟੀਲ ਮਤਲਬ ਕਸਾਈ ਵਾਲੇ ਪਾਰਟ ਦੇ ਬਣਾਉਂਦੇ ਆਪਾਂ।
ਹਾਂ, ਐਲੀਵੇਟਰਾਂ ਨੂੰ ਆ ਲੋਕ ਵਗੈਰਾ ਲੱਗੇ ਹੋਏ ਨੇ ਸਾਰੇ, ਆ ਦੋ ਲੋਕ ਖੋਲਣੇ ਆ, ਦੋ ਨਟ ਨੇਗੇ, ਸਾਰੇ ਫੋਲਡੇਬਲ ਹੋ ਜਾਣਗੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਵਧੀਆ ਏਸੀ ਕੈਬਨ ਕਰਤਾ ਜੀ ਕਿ ਨਹੀਂ?
ਹਾਂਜੀ।
ਆਪਣੇ ਚੱਲ ਪਏ ਜੀ ਏਸੀ ਕੈਬਨ, ਵਿਕਦੀਆਂ ਨੇ ਹੁਣ ਤਾਂ।
ਬਹੁਤ ਕੰਬਾਈਨਾਂ ਨੇ ਜੀ ਪੰਜਾਬ ਦੇ ਵਿੱਚ, ਤੁਹਾਨੂੰ ਏਸੀ ਕੈਬਨ ਵਾਲੀਆਂ ਦੇਖਣ ਨੂੰ ਮਿਲਣਗੀਆਂ ਆਪਣੀਆਂ।
ਹਾਂਜੀ ਹਾਂਜੀ, ਆਹ ਦੇਖੋ ਕਿਸਾਨ ਵੀਰੋ ਕਿੰਨਾ ਸੋਹਣਾ। ਚਲੋ ਵਿੱਚ ਚੜ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ, ਤੁਹਾਨੂੰ ਉੱਥੇ ਕਦੇ ਫੇਰ ਦਿਖਾਵਾਂਗੇ। ਹੁਣ ਹਨੇਰਾ ਆ, ਸ਼ਾਮ ਹੋ ਚੱਲੀ।
ਹਾਂਜੀ ਹਾਂ।
ਤੇ ਆਪਾਂ ਸਟਾਰ ਰੀਪਰ ਬਾਰੇ ਦੱਸ ਦਿਓ ਜੀ, ਇਸ ਵਾਰ ਕੀ ਆਪਾਂ ਚੇਂਜ ਕਰਿਆ?
ਸਟੋਰ ਰੀਪਰ ਭਾਜੀ ਤੁਹਾਨੂੰ ਆਪਣੇ ਕੋਲ 7 ਦੇ 7.5 ਫੁੱਟ, 7.5 ਫੁੱਟ ਕਟਰ ਦੋਨਾਂ ਦੇ ਵਿੱਚ ਮਿਲੂਗਾ।
ਆਹ ਕਾ ਸਾਡੇ ਕਿੰਨਾ ਫੁੱਟਾ ਜੀ?
ਹਾਂ, ਇਹ ਚੇਂਜਰ ਵਾਲਾ ਰੀਪਰ ਕਹਿੰਦੇ ਨੇ ਇਹਨੂੰ, ਇਹ ਵੈਰੀਏਬਲ ਪੁਲੀਆਂ ਕਹਿੰਦੇ ਨੇ, ਚੇਂਜਰ ਮਾਡਲ ਆ ਗਿਆ ਇਹ ਰੀਪਰ ਦਾ ਸਾਰਾ।
ਅੱਛਾ ਜੀ, ਅੱਛਾ ਚੇਂਜਰ ਮਾਡਲ ਆ ਗਿਆ ਜੀ ਇਹ।
ਹਾਂਜੀ ਹਾਂ, ਇਹਨੂੰ ਤੁਹਾਨੂੰ ਕੋਈ ਵੀ Tractor ਲਾ ਲਿਓ, ਚੱਕਰ ਬਦਲਣ ਦੀ, ਪੁਲੀਆਂ ਬਦਲਣ ਦੀ ਲੋੜ ਨਹੀਂ ਹੈਗੀ।
ਅੱਛਾ ਠੀਕ ਆ ਜੀ, ਠੀਕ ਆ।
ਹਾਂ, ਡਬਲ ਬਲੇਡ ਦੇ ਵਿੱਚ ਥ੍ਰੈਸ਼ਰ ਆ ਸਾਰਾ, ਵੱਡਾ ਥ੍ਰੈਸ਼ਰ ਆ। ਆ ਬੂਮ ਵਗੈਰਾ ਇਹਦਾ ਫਰੰਟ ਤੋਂ ਦੇਖੋਗੇ ਸਾਈਡ ਤੇ ਆ ਸਾਰਾ।
ਹਾਂਜੀ ਹਾਂਜੀ।
ਹਾਂਜੀ।
ਤੇ ਆ ਚੂਹੇ ਵਗੈਰਾ ਵਧੀਆ ਲਾਏ ਹੋਏ ਨੇ ਜੀ ਸਾਰੇ।
ਹਾਂਜੀ ਹਾਂਜੀ ਹਾਂ।
ਤੇ ਆ ਫੋਲਡੇ ਵਾਲਾ ਕੱਟ ਸਾਰਾ ਜੀ, ਆਹ ਰੀਲ ਵਗੈਰਾ।
ਸਾਰਾ ਕਟਰ, ਸਾਰੀ ਰੀਲ ਫੋਲਡੇਬਲ ਆ, ਕੱਲੀ ਕੱਲੀ ਪਾਈਪ ਖੁੱਲਦੀ ਆ।
ਹਾਂਜੀ
ਗੇਅਰ ਨੂੰ ਕੋਈ ਕ੍ਰਾਸ ਸਿਸਟਮ ਨਹੀਂ ਹੈਗਾ, ਸਾਰਾ ਤੇਲ ਦੇ ਵਿੱਚ ਆ, ਮੇਨ ਵੱਡੀ ਪੁਲੀ ਤੱਕ ਸਾਰਾ ਬੈਰਿੰਗ ਤੇਲ ਦੇ ਵਿੱਚ।
ਸਹੀ ਗੱਲ ਆ ਜੀ। ਹਾਂ ਹਾਂ, ਸਾਰਾ ਹੀ ਤੇਲ ਦੇ ਵਿੱਚ ਆਏ ਜੀ।
ਹਾਂਜੀ ਹਾਂ ਜੀ। ਰੀਪਰ ਨੂੰ ਵੀ ਪੁਲੀਆਂ ਵਗੈਰਾ ਸਾਰੀਆਂ ਫੋਲਡੇਬਲ ਨੇ
ਠੀਕ ਆ ਜੀ। ਹਾਂ ਤੇ ਆਪਾਂ ਗੱਲ ਕਰੀਏ ਹੁੱਕ ਵਗੈਰਾ ਵੀ ਪੂਰੀ ਵਧੀਆ ਕਰਕੇ ਲਾਈ ਹੋਈ ਆ।
ਇਹ ਸਾਰੀ। ਹਾਂਜੀ, ਫੋਰਜਿੰਗ ਦੇ ਵਿੱਚ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਆਪਣਾ ਜਿਵੇਂ ਜਾਲ ਕਿੰਨੇ ਵਾਲਾ ਚੱਲਦਾ ਜੀ ਆਪਣਾ?
ਜਾਲ ਸਟੇਟ ਦੇ ਹਿਸਾਬ ਨਾਲ ਹੁੰਦਾ ਜੀ, ਤੁਹਾਡੇ ਤੂੜੀ ਕਿੱਦਾਂ ਦੀ ਚੱਲਦੀ ਆ, ਉਹ ਅਸੀਂ ਉਸ ਅਕੋਰਡਿੰਗ ਪਾ ਕੇ ਦੇ ਦਿੰਦੇ ਹਾਂ।
ਠੀਕ ਆ ਜੀ, ਉਹ ਦੇ ਦਿੰਨੇ ਆ ਆਪਾਂ। ਤੇ ਇਹ 'ਚ ਆਪਣੇ ਕਿਹੜੇ ਮਾਡਲ ਆਉਂਦੇ ਨੇ ਜੀ ਐਤਕੀ?
ਇਹਦੇ ਵਿੱਚ ਦੋ ਮਾਡਲ ਆਉਂਦੇ ਨੇ, ਇੱਕ ਵੈਰੀਏਬਲ ਪੁਲੀਆਂ 'ਚ, ਇੱਕ ਸਿੰਪਲ ਪੁਲੀਆਂ ਦੇ ਵਿੱਚ।
ਦੋ ਮਾਡਲ ਆਉਂਦੇ ਨੇ ਜੀ। ਹਾਂਜੀ, ਜੇ ਆਪਾਂ ਇਹਨਾਂ ਦੀ ਆਪਾਂ 7 ਫੁੱਟ ਤੇ 8 ਫੁੱਟ ਦੀ ਗੱਲ ਕਰੀਏ ਪ੍ਰਾਈਸ ਦੀ, ਤਾਂ ਕੀ ਕੀ ਰੇਟ ਦੀਆਂ ਨੇ?
7 ਤੇ 7.5 ਫੁੱਟ ਦੋ ਹੀ ਨੇ ਜੀ।
7 ਤੇ 7.5 ਫੁੱਟ ਦੋ ਹੀ ਨੇ।
ਹਾਂ ਹਾਂਜੀ।
ਰੇਟ ਕੀ ਕੀ ਨੇ ਜੀ ਇਹਨਾਂ ਦੇ?
ਰੇਟ ਉਹਦਾ 5000 ਦਾ ਫਰਕ ਆ 7.5 ਦਾ।
ਉਹ 7.5 ਦਾ ਕਿੰਨਾ, 7 ਦਾ ਕਿੰਨਾ?
ਰੇਟ ਇਸ 2024 ਦੇ ਵਿੱਚ 3.5 ਲੱਖ ਰੇਟ ਆ, 7.5 ਜੀ।
3.5 ਲੱਖ ਰੁਪਏ।
7.5 ਫੁੱਟ ਦਾ ਜਿਹੜਾ ਹੈਗਾ ਗਾ 355, ਜੇ ਵੈਰੀਏਬਲ ਪੁਲੀਆਂ 'ਚ ਲੈਣਾ ਚੇਂਜਰ ਵਾਲਾ 25,000 ਐਕਸਟਰਾ ਗਾ ਜੀ।
ਹਾਂਜੀ, 355, 25,000 ਐਕਸਟਰਾ ਜੀ ਵੈਰੀਅਲ। ਜੇ ਆਪਣੀ ਉਹ ਏਸੀ ਕੰਬਾਈਨ ਦੀ ਗੱਲ ਕਰੀਏ ਤਾਂ ਉਹਦਾ ਕੀ ਪ੍ਰਾਈਸ ਹੈ ਜੀ?
ਏਸੀ ਕੰਬਾਈਨ ਤੁਹਾਨੂੰ ਡਬਲ ਥ੍ਰੈਸ਼ਰ ਦੇ ਵਿੱਚ 34 ਲੱਖ ਦੀ ਪੈਂਦੀ ਹੈ ਜੀ।
ਡਬਲ ਥ੍ਰੈਸ਼ਰ ਵਿੱਚ 34 ਦਾ,
ਹਾਂ, ਵਿਦਆਊਟ ਮੇਜ਼ ਕਟਰ, ਮੱਕੀ ਵਾਲਾ ਕਟਰ 8.5 ਲੱਖ ਦਾ ਵੱਖਰਾ ਜੀ।
ਮੱਕੀ ਵਾਲਾ ਕਟਰ 8.5 ਲੱਖ ਦਾ ਬੱਕਰਾ। ਜੇ ਆਪਾਂ ਦੂਜਾ ਕਟਰ ਤਾਂ ਨਾਲੇ ਮਿਲੂਗਾ ਆਪਾਂ ਨੂੰ ਕਣਕ ਝੋਨੇ ਵਾਲਾ ਨਾਲ।
ਹਾਂ, ਕਣਕ ਝੋਨੇ ਵਾਲੇ ਨਾਲ ਮਿਲੂਗਾ।
ਜੇ ਆਪਾਂ ਸਿੰਗਲ ਥ੍ਰੈਸ਼ਰ ਲਈ ਲੈਂਦੇ ਆ?
ਬਾਕੀ ਸਿੰਗਲ ਥ੍ਰੈਸ਼ਰ ਵਿਦਆਊਟ ਏਸੀ cabin 27,65,000 ਤੋਂ ਸਟਾਰਟਿੰਗ ਹੈ ਜੀ।
ਠੀਕ ਆ ਜੀ, ਠੀਕ ਆ,
ਹਾਂ, ਫੋਰ ਵੀਲ ਲੈਣੀ ਆ 2.5 ਲੱਖ ਐਕਸਟਰਾ ਹੋ ਜਾਂਦਾ ਹਨਾ, ਅਸੈਸਰੀ ਐਸਐਮਐਸ ਵਗੈਰਾ ਸਾਰੇ ਅਲੱਗ ਅਲੱਗ।
ਠੀਕ ਆ ਜੀ। ਹਾਂ ਸਹੀ ਗੱਲ ਆ ਜੀ।
ਇਹ 2024 ਦੇ ਰੇਟ ਨੇ।
ਹਾਂਜੀ ਹਾਂਜੀ। ਆਹ ਆਪਣਾ ਬੇਲਰ ਆ ਗਿਆ ਕਿ ਨਹੀਂ?
ਹਾਂਜੀ।
ਇਹਦਾ ਕੀ ਰੇਟ ਆ ਜੀ? ਇਹਦਾ ਹਾਈ ਬਹੁਤ ਬੜਾ ਕਿ ਨਹੀਂ?
ਬਿੱਲ ਇਹ 47,50,000 ਰੁਪਇਆ ਰੇਟ ਹੈ ਜੀ।
47,50,000 ਦਾ। ਠੀਕ ਆ ਜੀ। ਆਪਣਾ ਹੁਣ ਇੱਕ ਚੱਲਣ ਵਾਲੀ ਚੀਜ਼ ਹੋਰ ਆ ਜੀ ਆਪਾਂ, ਚਲੋ ਬੇਲਰ ਤਾਂ ਆਹ ਲੇਜ਼ਰ ਬਾਰੇ, ਇਹਦੇ ਬਾਰੇ ਵੀ ਦੱਸ ਦਿਓ।
ਹਾਂ, ਲੇਜ਼ਰ ਲੈਵਲਰ ਜੀ। ਇਹ ਫੁੱਲ ਹੈਵੀ ਡਿਊਟੀ ਮਾਡਲ ਹੈਗਾ ਜੀ ਇਹ।
ਠੀਕ ਆ ਜੀ।
ਹਾਂ, ਇਹ 3 ਲੱਖ ਰੁਪਈਏ ਦਾ 2024 ਚ ਤੁਹਾਨੂੰ ਕੋਸਟ ਕਰੂਗਾ।
3 ਲੱਖ ਰੁਪਏ ਦਾ 2024 ਚ। ਕਿੰਨੇ ਫੁੱਟਾ ਜੀ ਇਹ?
ਹਾਂ, ਇਹ 7 ਫੁੱਟ ਦਾ ਜੀ।
7 ਫੁੱਟਾ 3 ਲੱਖ ਰੁਪਏ ਦਾ ਸਟੈਂਡਰਡ ਸਾਈਜ਼ ਦਾ।
ਹਾਂ, ਸਟੈਂਡਰਡ ਸਾਈਜ਼ ਇਹੀ ਆਉਂਦਾ ਜੀ।
ਜੇ 8 ਫੁੱਟਾ ਲੈਣਾ ਹੋਵੇ
8 ਫੁੱਟ ਲੈਣਾ ਉਹਦੀ ਵੀ ਹੈਗੀ ਆਪਣੇ ਕੋਲ ਆਪਸ਼ਨ ਹੈਗੀ ਆ ਤੁਸੀਂ
ਆਪਸ਼ਨ ਹੈਗੀ ਆ। ਠੀਕ ਆ ਜੀ, ਠੀਕ ਆ। ਤੇ ਕਿਸਾਨ ਵੀਰੋ ਦੇਖ ਲਓ, ਬਹੁਤ ਹੀ ਵਧੀਆ ਬਣਿਆ ਆ ਸਾਰਾ, ਐਨ ਢਕਿਆ ਹੋਇਆ, ਜਿੰਨੀਆਂ ਪਾਈਪਾਂ ਵਗੈਰਾ, ਯਾਨੀ ਕੱਲੀ ਕੱਲੀ ਚੀਜ਼ ਇਹਨਾਂ ਦੀ, ਹਰ ਇੱਕ ਚੀਜ਼ ਤੁਹਾਨੂੰ ਵੱਖਰੀ ਮਿਲੂਗੀ ਦੂਜਿਆਂ ਦੇ ਨਾਲੋਂ ਜੇ ਆਪਾਂ ਕਹਿ ਦਈਏ।
ਜੀ।
ਤੇ ਆਹ ਡਬਲ ਬਲੇਡ ਲੱਗਿਆ, ਦੋਨਾਂ ਪਾਸੇ ਕੰਮ ਕਰਦਾ ਜੀ ਇਹ ਬਲੇਡ, ਪਾਸਾ ਬਦਲ ਲਓ ਕਿ ਨਹੀਂ?
ਹਾਂ, ਜੇ ਥੱਲੇ ਵਾਲਾ ਘਸ ਗਿਆ ਤਾਂ ਪਾਸਾ ਬਦਲਿਆ ਜਾਂਦਾ। ਹਾਂਜੀ ਹਾਂ।
ਤੇ ਡਬਲ ਹਿੱਸਾ ਲੱਗਿਆ ਹੋਇਆ ਕਿ ਨਹੀਂ ਜੀ?
ਹਾਂ, ਅੱਗੇ ਪਿੱਛੇ ਟਾਇਰ ਵਾਲਿਆਂ ਨੂੰ ਸਾਰਾ ਹਿੱਸਾ ਲੱਗਿਆ ਜੀ।
ਹਾਂ ਹਾਂ।
ਆਹ ਦੇਖ ਸਕਦੇ ਹੋ ਕਿਸਾਨ ਵੀਰੋ, ਯਾਨੀ ਇਹਨਾਂ ਦੀ ਚੀਜ਼ ਸਾਰੀ ਵੱਖਰੀ ਹੋਊਗੀ। ਜੋ ਵੀ ਇਹਨਾਂ ਦਾ ਕੱਟਾ ਸਾਰੀ ਇਹਦੇ ਵਿੱਚ ਟੂਲ ਬਾਕਸ ਦਿੱਤਾ ਹੈ ਕਿ ਨਹੀਂ?
ਸਿਸਟਮ ਵਗੈਰਾ ਰੱਖਣ ਵਾਸਤੇ।
ਸਿਸਟਮ ਵਗੈਰਾ ਰੱਖਣ ਵਾਸਤੇ ਕਿੱਟ ਦਿੱਤੀ ਹੈ ਆਪਣਾ ਇਹਦੇ ਵਿੱਚ ਤੇ ਕਿੱਟ ਰੱਖੀ ਜਾਂਦੀ ਹੈ ਨਹੀਂ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਇਹਦਾ ਕਿੰਨਾ ਪ੍ਰਾਈਸ ਦੱਸਿਆ ਸੀ ਭਾਜੀ ਤੁਸੀਂ?
ਇਹਦਾ 3 ਲੱਖ ਜੀ।
3 ਲੱਖ ਰੁਪਈਆ 2024 ਦੇ ਵਿੱਚ।
ਜੀ, 2024 ਚ।
ਤੇ ਬਸ ਆਪਣੀਆਂ ਦੋ ਹੀ ਚੀਜ਼ਾਂ ਹੁਣ ਤਾਂ ਚੱਲਣ ਵਾਲੀਆਂ ਇਹੀ ਨੇ, ਤਿੰਨੇ ਆਪਣੀਆਂ ਆਪਾਂ ਨੇ, ਬਾਕੀ ਇੰਪਲੀਮੈਂਟ ਤਾਂ ਸਾਰੇ ਹੈਗੇ ਹੀ ਆਪਣੇ ਕੋਲ।
ਹਾਂ, ਜ਼ਿਆਦਾ ਬਾਕੀ ਇੰਪਲੀਮੈਂਟ ਹੈਗੇ ਸਾਰੇ ਨੇ ਆਪਣੇ ਕੋਲ ਜੀ।
ਤੇ ਬਹੁਤ ਬਹੁਤ ਧੰਨਵਾਦ ਵੀਰੇ ਕਿਸਾਨਾਂ ਨੂੰ ਜਾਣਕਾਰੀ ਦੇਣ ਲਈ, thank you very much.
Thank you ਜੀ, thank you so much.
ਹਾਂਜੀ ਕਿਸਾਨ ਵੀਰੋ, ਕਿੱਦਾਂ ਦੀ ਲੱਗੀ ਤੁਹਾਨੂੰ ਜਾਣਕਾਰੀ? ਜੇ ਇਹ ਜਾਣਕਾਰੀ ਵਧੀਆ ਲੱਗੇ ਵੀਰ ਦੀ ਤਾਂ ਅੱਗੇ ਸਾਂਝਾ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਦਿਆ ਕਰੋ, ਦੱਬ ਦਿਆ ਕਰੋ ਬਟਨ, ਕਿਹੜਾ ਜ਼ੋਰ ਲੱਗਦਾ ਕਿ ਨਹੀਂ, ਟਿੱਕੇ ਕਰ ਦੇਣਾ। ਤੁਹਾਡੇ ਵੀਰ ਨੂੰ ਅੱਗੇ ਵਧਾਓ ਯਾਰ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।